ਮਤਲਬ ਗਲਤ ਇਸ਼ਾਰਾ ਕੀਤਾ ਤੇ ਉਹਦੀ ਤਾਕੀ ਖੁੱਲੀ ਸੀਗੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਹਾਂਜੀ ਦੱਸੋ ਵੀ ਕੀ ਹੋਇਆ। ਉਹ ਤਾਕੀ 'ਚ ਬਾਹਰ ਨਿਕਲਿਆ, ਉਹਨੇ ਮੈਨੂੰ ਗਲੇ ਤੋਂ ਫੜਿਆ, ਥੱਪੜ ਮਾਰੇ ਮੇਰੇ, ਫਿਰ ਮੇਰੀ ਭੈਣ ਦੇ ਵੀ ਮਾਰੇ, ਸਾਨੂੰ ਦੋਨਾਂ ਨੂੰ ਕੁੱਟਿਆ।
ਇਹਨਾਂ ਨੇ ਮੇਰੀ ਟਾਕੀ ਖੋਲ੍ਹ ਲਈ ਗੱਡੀ ਦੀ। ਟਾਕੀ ਖੋਲ੍ਹ ਕੇ ਕੁੜੀ ਨੇ ਮੈਨੂੰ ਗਲਾਂ ਤੋਂ ਫੜਿਆ, ਠੀਕ ਹੈ। ਇੱਕ ਕੁੜੀ ਨੇ ਮੇਰੇ ਜੁੱਤੀ ਮਾਰਨ ਲੱਗੀ ਆ, ਠੀਕ ਹੈ। ਮੈਂ ਟਾਕੀ ਖੋਲ੍ਹ ਕੇ ਪਿੱਛੇ ਨੂੰ ਧੱਕਮ ਧੱਕੀ ਹੋਇਆ।
10-15 ਮਿੰਟ ਉਹ ਸਾਡੇ ਦੋਵਾਂ ਦੇ ਮਾਰਦਾ ਰਿਹਾ, ਕੋਈ ਨਹੀਂ ਆਇਆ ਹੈਗਾ।
ਮੇਰੀ ਚੈਨ ਟੁੱਟ ਕੇ ਗਿਰ ਗਈ, ਇਹਨਾਂ ਨੇ ਮੇਰੀ ਸਾਰੀ ਗੱਡੀ ਭੰਨਤੀ।
ਬੰਦੇ ਇਕੱਠੇ ਕਰਕੇ ਲੈ ਕੇ ਆਇਆ ਉਹ, ਹਥਿਆਰ ਸੀਗੇ ਉਹਨਾਂ ਕੋਲ, ਗਨ ਵਗੈਰਾ ਕਾਫੀ ਕੁਝ ਸੀਗਾ।
ਉੱਥੋਂ ਲੋਕ ਇਕੱਠੇ ਹੋ ਗਏ, ਇੱਟਾਂ ਮਾਰਨ ਲੱਗ ਗਏ। ਆਹ ਇੱਥੇ ਮੇਰੇ ਸਿਰ ਦੇ ਵਿੱਚ ਇੱਟ ਮਾਰੀ, ਇੱਧਰ ਮੇਰੇ ਇੱਥੇ ਤਿੱਖੇ ਤੇਜ਼ ਧਾਰ ਹਥਿਆਰ ਨਾਲ ਇੱਥੇ ਵਾਰ ਕੀਤਾ, ਮੇਰੇ 15 ਟਾਂਕੇ ਲੱਗੇ ਆ।
ਤੇ ਇੰਨੀ ਜਨਤਾ ਖੜੀ ਸੀ, ਜਨਤਾ ਦੇ ਵਿੱਚ ਵੀ ਉਸ ਮੁੰਡੇ ਨੇ ਮੇਰੀ ਬੱਖੀ 'ਚ ਐਵੇਂ ਲੱਤਾਂ ਮਾਰੀਆਂ ਨੇ, ਸਾਰੇ ਉੱਥੇ ਗਵਾਹ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਕੱਲ ਇੱਕ ਸਰਹਿੰਦ ਸ਼ਹਿਰ ਦੇ ਵਿੱਚ ਵਾਰਦਾਤ ਹੁੰਦੀ ਹੈ, ਦੋ ਕੁੜੀਆਂ ਤੇ ਜਿਹੜੇ ਬੈਠੇ ਨੇ ਸਾਡੇ ਨਾਲ, ਅਮਰਿੰਦਰ ਸਿੰਘ ਨਾਮ ਇਹਨਾਂ ਦਾ, ਤੇ ਇਹਨਾਂ ਨਾਲ ਕੁੱਟਮਾਰ ਹੁੰਦੀ ਆ ਕੁੜੀਆਂ ਦੀ, ਝਗੜਾ ਹੁੰਦਾ ਏ, ਉੱਥੇ ਕਾਫੀ ਰੌਲਾ ਪੈਂਦਾ, ਪੁਲਿਸ ਵੀ ਆਉਂਦੀ ਹੈ ਤੇ ਲੋਕ ਵੀ ਕਾਫੀ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਦੀ ਗੱਡੀ ਤੱਕ ਭੰਨੀ ਜਾਂਦੀ ਹੈ। ਗੱਲਬਾਤ ਕਰਾਂਗੇ ਇਹਨਾਂ ਨਾਲ। ਤੁਹਾਨੂੰ ਪੁੱਛਣਾ ਚਾਹੁੰਦਾ ਵੀ ਗੱਲ ਕੀ ਸ਼ੁਰੂ ਹੋਈ ਹੈ, ਕਿਹਦੀ ਗਲਤੀ ਹੈ, ਕਿਹਨੇ ਸ਼ੁਰੂਆਤ ਕਰੀ ਹੈ, ਐਡਾ ਮਸਲਾ ਕਿਉਂ ਵੱਧ ਗਿਆ?
ਅਸੀਂ ਨਾ ਲੁਧਿਆਣੇ ਤੋਂ ਆ ਕੇ ਖੜੇ ਸੀਗੇ, ਉਹ ਜੂਸ ਵਾਲੇ ਕੋਲ ਸਾਡਾ ਮੋਟਰਸਾਈਕਲ ਖੜਾ ਸੀਗਾ। ਮੈਂ ਕੰਡਕਟਰ ਸੀਟ ਤੇ ਸੀਗਾ, ਮੇਰਾ ਭਰਾ ਡਰਾਈਵਰ ਸੀਟ ਤੇ ਬੈਠਾ ਸੀਗਾ ਤੇ ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਸੀਗਾ, ਠੀਕ ਹੈ ਨਾ, ਵੀ ਸਾਡੇ ਮੋਟਰਸਾਈਕਲ ਦੀ ਚਾਬੀ ਦੇ ਦੇ, ਅਸੀਂ ਜਾਣਾ ਆ, ਠੀਕ ਆ। ਜਿਹੜਾ ਸਾਡਾ ਮੋਟਰਸਾਈਕਲ ਸੀ ਉਹ ਜੂਸ ਵਾਲੇ ਦੀ ਰੇਹੜੀ ਤੇ ਖੜਾ ਸੀ। ਮੈਂ 3 ਵਜੇ ਦੇ ਕਰੀਬ ਉਹਦੇ ਕੋਲ ਮੋਟਰਸਾਈਕਲ ਖੜਾ ਕੇ ਗਿਆ ਸੀਗਾ ਵੀ ਜਦੋਂ ਮੈਂ ਵਾਪਸ ਆਊਂਗਾ ਤਾਂ ਮੈਂ ਚੱਕ ਲੂੰਗਾ ਆ ਕੇ, ਠੀਕ ਹੈ ਨਾ। ਤੇ ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਸੀਗਾ, ਇਹ ਕੋਲੋਂ ਲੰਘੀਆਂ ਜਾ ਰਹੀਆਂ ਸੀ ਦੋ ਲੇਡੀ, ਠੀਕ ਹੈ ਨਾ ਜੀ। ਤੇ ਜਦੋਂ ਇਹ ਕੋਲੋਂ ਲੰਘੀਆਂ ਜਾ ਰਹੀਆਂ ਸੀਗੀਆਂ, ਇਹ ਕੁੜੀਆਂ ਨੇ ਮੇਰੀ ਟਾਕੀ ਕ੍ਰਾਸ ਕਰ ਲਈ ਸੀਗੀ, ਠੀਕ ਹੈ। ਮੇਰਾ ਫੋਨ ਨੀਚੇ ਗਿਰ ਗਿਆ, ਠੀਕ ਹੈ। ਮੈਂ ਆਪਣਾ ਫੋਨ ਚੱਕਣ ਲਈ ਨੀਚੇ ਹੋਇਆ, ਇਹਨਾਂ ਨੇ ਮੇਰੀ ਟਾਕੀ ਖੋਲ੍ਹ ਲਈ ਗੱਡੀ ਦੀ। ਟਾਕੀ ਖੋਲ੍ਹ ਕੇ ਕੁੜੀ ਨੇ ਮੈਨੂੰ ਗਲਾਂ ਤੋਂ ਫੜਿਆ, ਠੀਕ ਹੈ। ਇੱਕ ਕੁੜੀ ਨੇ ਮੇਰੇ ਜੁੱਤੀ ਮਾਰਨ ਲੱਗੀ ਆ, ਠੀਕ ਹੈ। ਮੈਂ ਟਾਕੀ ਖੋਲ੍ਹ ਕੇ ਪਿੱਛੇ ਨੂੰ ਧੱਕਮ ਧੱਕੀ ਹੋਇਆ। ਉਸ ਤੋਂ ਬਾਅਦ ਉੱਥੇ ਲੋਕ ਇਕੱਠੇ ਹੋ ਗਏ, ਠੀਕ ਹੈ ਜੀ। ਮੇਰੀ ਚੈਨ ਟੁੱਟ ਕੇ ਗਿਰ ਗਈ, ਇਹਨਾਂ ਨੇ ਮੇਰੀ ਸਾਰੀ ਗੱਡੀ ਭੰਨਤੀ, ਠੀਕ ਹੈ। ਤੇ ਉੱਥੇ ਜਿਹੜੇ ਹੋਰ
ਕੀ ਗੱਲ ਹੋਈ ਐਡੀ ਜਿਹੜੀ ਗੱਡੀ ਭੰਨਤੀ? ਛੋਟੀ ਜਿਹੀ ਗੱਲ ਸੀ।
ਇਹ ਲੋਕਾਂ ਨੇ ਹੀ ਵੀ ਕੁੜੀ ਨੂੰ ਛੇੜਿਆ, ਕੁੜੀ ਨੂੰ, ਜਦ ਕਿ ਅਸੀਂ ਕੁੜੀ ਨੂੰ ਕੁਝ ਕਿਹਾ ਵੀ ਨਹੀਂ, ਦੇਖਿਆ ਤੱਕ ਵੀ ਨਹੀਂ ਅਸੀਂ ਕੁੜੀ ਨੂੰ। ਸਾਨੂੰ ਤਾਂ ਪਤਾ ਵੀ ਨਹੀਂ ਕੋਈ ਕੁੜੀ ਕੋਲ ਸਾਡੇ ਲੰਘ ਰਹੀ ਆ ਸਾਡਾ। ਅਸੀਂ ਤਾਂ ਜੂਸ ਵਾਲੇ ਨੂੰ ਕਹਿ ਰਹੇ ਸੀਗੇ ਵੀ ਸਾਡੇ ਮੋਟਰਸਾਈਕਲ ਦੀ ਚਾਬੀ ਫੜਾ ਦੇ ਬਸ ਸਾਡੇ, ਉਹਦੇ ਕੋਲ ਸਾਡੀ ਚਾਬੀ ਸੀਗੀ, ਠੀਕ ਹੈ। ਉਸ
ਕੁੜੀਆਂ ਕਹਿੰਦੀਆਂ ਨੇ, ਕਹਿੰਦੇ ਵੀ ਇਹਨਾਂ ਨੇ ਹਾਰਨ ਮਾਰਿਆ ਗੱਡੀ ਵਾਲਿਆਂ ਨੇ, ਵੀ ਫਿਰ ਬਾਅਦ ਚੋਂ ਸਾਨੂੰ ਫਿਰ ਕਿਆ ਗੰਦੀ ਨਜ਼ਰ ਨਾਲ ਦੇਖਿਆ।
ਅਸੀਂ ਕੁੜੀਆਂ ਨੂੰ ਨਹੀਂ ਦੇਖਿਆ, ਕਿਸੇ ਨੂੰ ਨਹੀਂ ਦੇਖਿਆ। ਅਸੀਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾਇਆ ਕਿਉਂਕਿ ਸਾਡਾ ਉਹਦੇ ਕੋਲ ਮੋਟਰਸਾਈਕਲ ਖੜਾ ਸੀਗਾ। ਤੁਸੀਂ ਉਹਨੂੰ ਵੀ ਜਾ ਕੇ ਪੁੱਛ ਸਕਦੇ ਹੋ, ਜੂਸ ਵਾਲੇ ਨੂੰ। ਸਾਡੀ ਰੋਜ਼ ਦੀ ਆਉਣੀ ਜਾਣੀ ਆ ਉੱਥੇ ਜੂਸ ਵਾਲੇ ਦੇ। ਜਿੰਨੇ ਉੱਥੇ ਮਾਰਕੀਟ ਵਾਲੇ ਨੇ, ਸਾਰੇ ਮੈਨੂੰ ਜਾਣਦੇ ਨੇ, ਠੀਕ ਹੈ ਨਾ। ਮੇਰੀ ਉੱਥੇ ਕੋਲ ਹੀ ਫੈਕਟਰੀ, ਇੱਥੇ ਮੈਂ ਜੌਬ ਕਰਦਾ। ਮੈਂ ਡੇਲੀ ਜੂਸ ਵਾਲੇ ਦੇ ਜੂਸ ਪੀਂਦਾ, ਮੇਰੇ ਉਹਦੇ ਨਾਲ ਵਧੀਆ, ਮਤਲਬ ਅਸੀਂ ਉਹਦੇ ਕੋਲ ਰੋਜ਼ ਜੂਸ ਪੀਂਦੇ ਹਾਂ ਜੂਸ ਵਾਲੇ ਕੋਲ। ਅਤੇ ਜਸ ਬੂਟ ਹਾਊਸ ਵਾਲੇ ਵੀ ਹੈਗੇ ਨੇ ਉੱਥੇ, ਠੀਕ ਆ। ਅਤੇ ਉੱਥੇ ਇੱਕ ਸੀਟਾਂ ਵਾਲੇ, ਸੀਟ ਕਵਰ ਵਾਲੇ ਨੇ, ਉਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਉੱਥੇ ਇੱਕ ਜਿਹੜਾ ਸਬਜ਼ੀ ਵਾਲਾ, ਉਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦਾ। ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਮੈਂ ਉੱਥੇ ਜੌਬ ਕਰਦਾ, ਠੀਕ ਹੈ ਨਾ। ਅਤੇ ਮੈਂ ਤਾਂ ਇਹਨਾਂ ਨੂੰ ਕਦੇ ਤਾਂ ਗੰਦੀ ਨਾਲ ਕੋਈ ਨਾ ਦੇਖਾਂ ਜੇ ਇਹਨਾਂ ਨੂੰ ਮੈਂ ਜਾਣਦਾ ਹੋਊਂਗਾ। ਮੈਂ ਅੱਜ ਤੱਕ ਇਹਨਾਂ ਨੂੰ ਕਦੇ ਮਿਲਿਆ ਨਹੀਂ ਗਾ, ਮੈਂ ਇਹਨਾਂ ਨੂੰ ਅੱਜ ਤੱਕ ਕਦੇ ਦੇਖਿਆ ਨਹੀਂ। ਉੱਥੋਂ ਲੋਕ ਇਕੱਠੇ ਹੋ ਕੇ ਇੱਟਾਂ ਮਾਰਨ ਲੱਗ ਗਏ। ਆਹ ਇੱਥੇ ਮੇਰੇ ਸਿਰ ਦੇ ਵਿੱਚ ਇੱਟ ਮਾਰੀ, ਇੱਧਰ ਮੇਰੇ ਇੱਥੇ ਤਿੱਖੇ ਤੇਜ਼ ਧਾਰ ਹਥਿਆਰ ਨਾਲ ਇੱਥੇ ਵਾਰ ਕੀਤਾ, ਮੇਰੇ 15 ਟਾਂਕੇ ਲੱਗੇ ਆ, ਠੀਕ ਆ, ਬਿਨਾਂ ਮਤਲਬ ਤੋਂ ਕਿਸੇ ਤੋਂ। ਮੈਂ ਉੱਥੇ ਮੈਨੂੰ ਉੱਥੇ ਐਵੇਂ ਨਹੀਂ ਲੋਕ ਛੁਡਾ ਵੀ ਰਹੇ ਸੀਗੇ, ਠੀਕ ਆ। ਮੈਂ ਵਾਪਸ ਉੱਥੇ ਗਿਆ, ਆਪਣੇ ਭਰਾ ਨੂੰ ਲੈ ਕੇ ਆਇਆ ਵੀ ਮੇਰੀ ਉਹ ਇਹਨਾਂ ਦਾ ਸਾਡਾ ਸਮਝੌਤਾ ਕਰਾ। ਉਹ ਰੋਕ ਰਿਹਾ, ਮਨਸਮੀਤ ਨਾਮ ਦਾ ਵੀਰਾ, ਉਹ ਉਹਨਾਂ ਨੂੰ ਰੋਕ ਰਿਹਾ ਲੋਕਾਂ ਨੂੰ ਵੀ ਤੁਸੀਂ ਜਿਹੜਾ ਕੁਝ ਹੋਇਆ ਆਪਾਂ ਸਾਈਡ 'ਤੇ ਹੋ ਕੇ ਗੱਲ ਕਰ ਲੈਂਦੇ ਹਾਂ। ਪਰ ਜਿਹੜੀ ਉੱਥੇ ਭੀੜ ਸੀਗੀ, ਉਹਨਾਂ ਨੇ ਗੱਲ ਵਧਾਈ, ਉਹ ਰੋੜੇ ਮਾਰਨ ਲੱਗ ਜਾਣ। ਪਿੱਛੇ ਤੋਂ ਆਵਾਜ਼ ਆਉਂਦੀ ਸੀ, ਚੱਕ ਲਓ, ਇੱਦਾਂ ਕਰ ਲਓ, ਪਿੱਛੇ ਤੋਂ ਆਵਾਜ਼ ਆਉਂਦੀ ਸੀ। ਉਹਨਾਂ ਨੇ ਡਰਿੰਕ ਵਗੈਰਾ ਕੀਤੀ ਵੀ ਸੀ, ਉਹ ਜਿਹੜੇ ਰੋੜੇ ਮਾਰਨ ਲੱਗ ਜਾਂਦੇ ਸੀਗੇ। ਉਹਨਾਂ ਦੇ ਵੀ ਕਾਫੀ ਰੋੜੇ ਲੱਗੇ ਨੇ, ਜਦ ਕਿ ਉਹ ਸਿਰਫ ਮੈਨੂੰ ਪ੍ਰੋਟੈਕਸ਼ਨ ਕਰ ਰਹੇ ਸੀਗੇ ਵੀ ਹਾਂ ਇਹਨੂੰ ਕੁਛ ਵੀ ਬਹਿ ਕੇ ਗੱਲ ਕਰ ਲਈਏ। ਉੱਥੇ ਦੇਖੋ ਸਮਝਦਾਰ ਲੋਕ ਵੀ ਸੀਗੇ, ਪਰ ਉਹ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਵੀ ਗੱਲ ਕੀ ਹੋਈ ਆ। ਬਸ ਇੱਦਾਂ ਕਹੀ ਜਾਂਦੇ ਨੇ ਵੀ ਕੁੜੀ ਨੂੰ ਛੇੜਿਆ, ਕੁੜੀ ਨੂੰ ਛੇੜਿਆ। ਚਲੋ ਜੀ ਕੁੜੀ ਨੂੰ ਛੇੜਿਆ ਹੁੰਦਾ ਤਾਂ ਸਾਡੀ ਜਾਨ ਥੋੜ੍ਹੀ ਲੈਣੀ ਸੀ ਸਾਰੀ ਉਹਨਾਂ ਨੇ ਮਿਲ ਕੇ, ਠੀਕ ਹੈ ਨਾ। ਜਦੋਂ ਅਸੀਂ ਛੇੜਿਆ ਹੀ ਨਹੀਂ ਗਾ, ਅਸੀਂ ਉਹਨਾਂ ਨੂੰ ਜਾਣਦੇ ਨਹੀਂ, ਕਿਉਂ ਛੇੜਾਂਗੇ? ਸਾਡਾ ਧਿਆਨ ਨਹੀਂ ਉਹਨਾਂ ਵੱਲ। ਭਰਾ ਮੇਰਾ ਫੋਨ ਦੇ ਵਿੱਚ ਧਿਆਨ ਸੀਗਾ। ਤੁਸੀਂ ਕੈਮਰੇ ਉੱਥੇ ਲੱਗੇ ਹੋਏ CCTV, phone ਦੇ ਵਿੱਚ ਉਹਦਾ, ਉਹ ਫੋਨ ਚਲਾ ਰਿਹਾ, ਮੈਂ ਆਪਣੇ ਹੱਥ ਨਾਲ ਹਾਰਨ ਮਾਰਿਆ। ਮੈਂ ਕੰਡਕਟਰ ਸੀਟ ਤੋਂ ਬੈਠੇ ਨੂੰ ਉਹਨੂੰ ਹਾਕ ਮਾਰੀ ਆ, ਠੀਕ ਹੈ ਨਾ। ਉਹਨਾਂ ਨੂੰ ਲੱਗਿਆ ਵੀ ਸਾਨੂੰ ਕੋਈ, ਅਸੀਂ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਸੀ, ਉਹਨਾਂ ਨੂੰ ਜਾਣਦੇ ਨਹੀਂ, ਠੀਕ ਹੈ। ਉਹਨਾਂ ਦਾ ਕੀ ਮਤਲਬ ਸਾਡੀ ਟਾਕੀ ਖੋਲ੍ਹਣ ਦਾ, ਜਦ ਕਿ ਮੇਰੀ ਗੱਡੀ ਦਾ ਖੱਬਾ ਸ਼ੀਸ਼ਾ ਡਾਊਨ ਵੀ ਨਹੀਂ ਹੁੰਦਾ, ਠੀਕ ਹੈ ਨਾ। ਜੇ ਮੈਂ ਕੋਈ ਗੱਲ ਕਰਨੀ ਹੁੰਦੀ, ਮੈਂ ਸ਼ੀਸ਼ਾ ਡਾਊਨ ਕਰਕੇ ਗੱਲ ਕਰਦਾ। ਤੇ ਮੇਰੀ ਗੱਡੀ ਟਾਕੀ ਵੀ ਉਹਨਾਂ ਨੇ ਖੁਦ ਖੋਲ੍ਹੀ ਆ, ਮੈਂ ਆਪਣੀ ਗੱਡੀ ਟਾਕੀ ਆਪ ਨਹੀਂ ਖੋਲ੍ਹੀ। ਮੈਂ ਫੋਨ ਚੱਕ ਰਿਹਾ ਸੀ ਨੀਚੇ ਤੋਂ। ਉੱਥੇ ਕੈਮਰੇ ਦੇ ਵਿੱਚ ਫੁਟੇਜ ਆਏ ਨਹੀਂ ਆ, ਸਭ ਪਤਾ ਲੱਗ ਜੂਗਾ ਵੀ ਕੌਣ ਝੂਠਾ ਕੌਣ ਸੱਚਾ। ਪਰ ਅਸੀਂ ਜਿਹੜਾ ਜਿਹੜਾ ਕੁਝ ਹੋਇਆ ਉਹੀ ਤੁਹਾਨੂੰ ਦੱਸ ਰਹੇ ਹਾਂ।
ਉਹ ਤਾਂ ਕਹਿ ਰਹੇ ਸੀਗੇ ਵੀ ਜਿਹੜੇ ਕੁੜੀਆਂ ਨੂੰ ਮਿਲ ਕੇ ਆਏ ਸੀ, ਉਹ ਕਹਿੰਦੇ ਵੀ ਇਹਨਾਂ ਦੀ ਗੱਡੀ 'ਚ ਸਮਾਨ ਤਾਂ ਕਿਰਚਾਂ ਸੀਆਂ, ਵੀ ਇਹਨਾਂ ਨੇ ਹਥਿਆਰ ਰੱਖੇ ਹੋਏ ਤੇ ਗੱਡੀ 'ਚ।
ਸਾਡੀ ਗੱਡੀ ਵਿੱਚ ਕੁਝ ਵੀ ਨਹੀਂ ਸੀਗਾ। ਸਾਡੀ ਗੱਡੀ ਹਲੇ ਵੀ ਥਾਣੇ ਖੜੀ ਆ, ਉਹ 'ਚੋਂ ਕੁਝ ਵੀ ਨਹੀਂ ਨਿਕਲਿਆ। ਜੇ ਨਿਕਲਿਆ ਹੋਊਗਾ ਤਾਂ ਪੁਲਿਸ ਵਾਲਿਆਂ ਦੇ ਕੋਲ ਹੋਊਗਾ। ਸਾਡੀ ਗੱਡੀ ਵਿੱਚ ਕੁਝ ਵੀ ਨਹੀਂ ਸੀਗਾ ਜੀ। ਸਾਡੇ ਕੋਲ ਕੁਝ ਵੀ, ਹਾਂ, ਸਾਡੇ ਹੱਥਾਂ ਦੇ ਵਿੱਚ ਕੁਝ ਵੀ ਨਹੀਂ ਸੀਗਾ। ਅਸੀਂ ਤਾਂ ਉੱਥੋਂ ਨਿਕਲ ਗਏ ਸੀਗੇ ਬਸ।
ਤੁਸੀਂ ਕਹਿੰਦੇ ਵੀ ਚੈਨੀ ਉਹਨਾਂ ਦੀ ਵਾਪਸ ਕਰਤੀ, ਉਹ ਕਹਿੰਦੇ ਮੈਨੂੰ ਕੋਈ ਚੈਨੀ ਨਹੀਂ ਮਿਲੀ, ਮੈਨੂੰ ਸਿਰਫ ਝਾਂਜਰ ਵਾਪਸ ਕਰੀ ਆ, ਵੀ ਚੈਨੀ ਨਹੀਂ ਉਹਨਾਂ ਨੇ ਵਾਪਸ
ਉਹ ਵੀ ਸੀਗੀ ਉਹਨਾਂ ਦਾ ਉੱਥੇ ਗੱਡੀ ਦੇ ਕੋਲ ਗਿਰਿਆ ਪਿਆ ਸੀਗਾ ਸਮਾਨ। ਮੇਰੀ ਖੁਦ ਦੀ ਚੈਨ ਟੁੱਟ ਕੇ ਗਿਰੀ, ਮੈਂ ਉਹ ਲੱਭ ਰਿਹਾ ਸੀਗਾ। ਮੈਨੂੰ ਇੱਕ ਚਾਂਦੀ ਦੀ ਚੈਨ ਮਿਲੀ ਆ, ਮੈਂ ਉਹ ਇੱਕ ਉੱਥੇ ਪਤਾ ਨਹੀਂ ਕਿਹੜੀ ਕੁੜੀ ਸੀ, ਮੈਂ ਉਹਨੂੰ ਫੜਾਈ ਆ, ਠੀਕ ਆ ਨਾ। ਉਹ ਕਹਿ ਰਹੀ ਸੀ ਵੀ ਆਹ ਜਿਹਦੀ ਵੀ ਆ, ਮੈਂ ਉਹਨੂੰ ਫੜਾਤੀ, ਪਰ ਮੇਰੀ ਗੋਲਡ ਦੀ ਚੈਨ ਉੱਥੇ ਗਿਰੀ ਆ, ਉਹ ਮੈਨੂੰ ਮਿਲੀ ਨਹੀਂ ਹੈਗੀ ਵਾਪਸ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੁਹਾਡੀ ਉੱਥੇ? ਫਿਰ ਕੋਈ ਇਹਨਾਂ ਤੁਹਾਡੇ ਬਿਆਨ ਲਏ ਨੇ? ਕਿਹਦਾ ਕਸੂਰ ਆ ਫਿਰ, ਕਿਹਦੇ ਪਰ ਹੁਣ ਕਾਰਵਾਈ ਹੋਣੀ ਚਾਹੀਦੀ ਆ?
ਇਹਦਾ ਦੇਖੋ ਹੁਣ ਪੁਲਿਸ ਪ੍ਰਸ਼ਾਸਨ ਦੱਸੂਗਾ ਜੀ ਕਿ ਇਹਦੇ ਕਾਰਵਾਈ ਹੋਣੀ ਜਾ ਰਹੀ ਆ, ਉੱਥੇ ਦੇਖ ਕੇ, ਐਵੀਡੈਂਸ ਵਗੈਰਾ ਦੇਖ ਕੇ ਜਾਂ ਤੇ ਕਾਰਵਾਈ ਕਿਤੇ ਹੋਣੀ ਚਾਹੀਦੀ ਹੈ ਜੀ। ਪਰ ਇਹ ਇਕੱਲਾ ਕੁੜੀ ਦਾ ਪੱਖ ਨਾ ਦੇਖਿਆ ਜਾਵੇ, ਵੀ ਕੁੜੀ ਦੀ ਹਮਦਰਦੀ ਨਾ ਦੇਖੀ ਜਾਵੇ, ਇੱਧਰ ਸਾਡਾ ਵੀ ਮਤਲਬ ਦੇਖਿਆ ਜਾਵੇ ਕਿਹਦੀ ਗਲਤੀ ਆ। ਇਹ ਦੋਨਾਂ ਧਿਰਾਂ ਤੋਂ ਦੇਖ ਕੇ ਇਹਦਾ ਫੈਸਲਾ ਲੈਣਾ ਚਾਹੀਦਾ ਜੀ। ਸਾਡੀ ਤਾਂ ਇਹੀ ਮੰਗ ਆ।
ਉੱਥੇ ਕਹਿੰਦੇ ਵੀ ਤੁਸੀਂ ਮੁੰਡੇ ਬੁਲਾਏ ਸੀਗੇ ਨਾ ਵੀ?
ਕਿਸੇ ਨੂੰ ਨਹੀਂ
ਹਾਂ, ਵੀ ਫਾਇਰ ਵਗੈਰਾ ਵੀ ਹੋਇਆ ਏ?
ਨਹੀਂ, ਅਸੀਂ ਕਿਸੇ ਨੂੰ ਨਹੀਂ ਬੁਲਾਇਆ। ਮੇਰੇ ਕੋਲ ਫੋਨ ਹੀ ਨਹੀਂ ਸੀ, ਕਿਸੇ ਨੂੰ ਤਾਂ ਬੁਲਾਵਾਂਗੇ ਜੇ ਸਾਡੇ ਕੋਲ ਫੋਨ ਹੋਊ। ਮੈਂ ਆਪਣੇ ਭਰਾ ਨੂੰ ਜ਼ਰੂਰ ਬੁਲਾ ਕੇ ਲੈ ਕੇ ਆਇਆ, ਮਨਸਮਿਤ ਨੂੰ, ਉਹ ਕੋਲ ਖੜਾ ਸੀ। ਮੇਰੀ ਫੈਕਟਰੀ ਆ ਉੱਥੇ ਜਿੱਥੇ ਮੈਂ ਜੌਬ ਕਰਦਾ। ਮੈਂ ਸਿਰਫ ਉਹਨੂੰ ਤੁਰ ਕੇ ਬੁਲਾ ਕੇ ਲੈ ਕੇ ਆਇਆ ਵੀ ਮੇਰੀ ਗੱਡੀ ਉੱਥੇ ਖੜੀ ਹੈ, ਗੱਡੀ ਉੱਥੋਂ ਕਢਾ ਦੇ, ਸਿਰਫ ਇਹੀ ਗੱਲ ਕਰਕੇ। ਤੇ ਉਹਨਾਂ ਨੂੰ ਹੀ ਲੋਕ ਕੁੱਟਣ ਨੂੰ ਪੈ ਗਏ, ਜਦ ਕਿ ਉਹ ਸਿਰਫ ਮੇਰੀ ਗੱਡੀ ਕਢਾਉਣ ਆਏ ਸੀ, ਹੋਰ ਅਸੀਂ ਕਿਸੇ ਨੂੰ ਨਹੀਂ ਬੁਲਾਇਆ ਹੈਗਾ।
ਬਾਕੀ ਹੁਣ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਵੀ ਤੁਹਾਨੂੰ ਇਨਸਾਫ ਮਿਲੇ ਜਿਹੜਾ?
ਸਾਨੂੰ ਬਸ ਇਹੀ ਆ ਵੀ ਜੋ ਹੋਇਆ ਸਾਡੇ ਨਾਲ, ਦੇਖੋ ਤੁਹਾਡੇ ਸਾਹਮਣੇ ਆ ਵੀ ਮੈਂ ਉੱਥੋਂ ਮੇਰੀ ਜਾਨ ਵੀ ਜਾ ਸਕਦੀ ਸੀ। ਜਿਵੇਂ ਮੈਂ ਉੱਥੇ ਮੈਨੂੰ ਨਾ ਕੱਢਦੇ ਲੋਕ, ਤਾਂ ਉੱਥੇ ਹੋਰ ਕਈ ਜਿਹਨਾਂ ਡਰਿੰਕ ਕੀਤੀ ਵੀ ਸੀ, ਕੁਝ ਨਹੀਂ ਸੀ ਪਤਾ ਲੱਗ ਰਿਹਾ ਉਹਨਾਂ ਨੂੰ, ਉਹ ਇੱਕ ਦੂਜੇ ਦੇ ਵਿੱਚ ਹੀ ਵੱਜੇ ਆ ਰਹੇ ਸੀਗੇ, ਬਿਨਾਂ ਮਤਲਬ ਇੱਟਾਂ ਰੋੜੇ ਮਾਰਦੇ। ਮੇਰੇ ਨਾਲ ਮੇਰੇ ਲੱਗੀਆਂ, ਹੋਰ ਦੇ ਵੀ ਕਿੰਨੇ ਜਾਣੇ ਦੇ ਲੱਗੀਆਂ। ਗਲਤੀ ਹੋਰਾਂ ਦੀ ਤਾਂ ਨਹੀਂ ਸੀਗੀ, ਮੇਰੀ ਗਲਤੀ ਸੀ। ਚਲੋ ਮੈਂ ਕਹਿੰਦਾ ਮੇਰੀ ਗਲਤੀ ਸੀ, ਉਹਨਾਂ ਦੀ ਕੀ ਗਲਤੀ ਸੀਗੀ? ਠੀਕ ਹੈ ਨਾ? ਉਹਨਾਂ ਦੇ ਵੀ ਇੱਟਾਂ ਰੋੜੇ ਲੱਗੇ ਨੇ, ਉਹਨਾਂ ਦੀ ਕੀ ਗਲਤੀ ਸੀਗੀ? ਇਹ ਦੇਖਣਾ ਚਾਹੀਦਾ ਨਾ ਵੀ ਲੋਕ ਐਦਾਂ ਹੀ ਭੀੜ ਪਿੱਛੇ ਲੱਗ ਜਾਂਦੀ ਆ, ਕੋਈ ਗੱਲ ਸੁਣਦੀ ਨਹੀਂ ਹੈਗੀ ਵੀ ਕੀ ਗੱਲ ਹੋਈ ਆ ਕੀ ਨਹੀਂ। ਬਸ ਹਾਂ ਦੇਖ ਲਿਆ ਵੀ ਕੁੜੀ ਆ, ਕੁੜੀ ਦਾ ਮਾਮਲਾ, ਤਾਂ ਭੀੜ ਪਿੱਛੇ ਲੱਗ ਜਾਂਦੀ ਆ। ਤਾਂ ਇਹਦੇ ਪਾਸੇ ਇੱਕ ਪੱਖ ਨਹੀਂ ਦੇਖਣਾ ਚਾਹੀਦਾ। ਸਾਡੀ ਇਹੀ ਮੰਗ ਆ ਵੀ ਦੋਨੇ ਪੱਖਾਂ ਨੂੰ ਦੇਖ ਕੇ ਫੈਸਲਾ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ ਜੋ ਜਿਨ੍ਹਾਂ ਤੇ ਵਾਰਦਾਤ ਹੋਈ ਹੈ, ਮਤਲਬ ਜਿਨ੍ਹਾਂ ਤੇ ਹਮਲਾ ਹੋਇਆ ਹੈ, ਲੋਕਾਂ ਵੱਲੋਂ ਹਮਲਾ ਕੀਤਾ ਗਿਆ ਹੈ ਤੇ ਕੁੜੀ ਦਾ ਮਾਮਲਾ ਇੱਕ, ਇਹ ਕੁੜੀ ਨਾਲ ਜਿਹੜਾ ਕਹਿੰਦੇ ਮੈਨੂੰ ਛੇੜਿਆ ਹੈ, ਇਹ ਕਹਿੰਦੇ ਮੈਂ ਨਹੀਂ ਛੇੜਿਆ। ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਪਰ ਉਹ ਬਿਆਨ ਦੇਣ ਤੋਂ ਮੁੱਕਰ ਗਏ ਨੇ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੇ ਉਹ ਕਰ ਸਕਦੇ ਨੇ। ਤੇ ਬਾਕੀ ਇਹਨਾਂ ਦਾ ਅਸੀਂ ਬਿਆਨ ਰਿਹਾ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।
ਵੀ ਅਸੀਂ ਬਾਜ਼ਾਰ 'ਚ ਦੋਵੇਂ ਭੈਣਾਂ ਜਾ ਰਹੀਆਂ ਸੀਗੀਆਂ ਬੱਚੇ ਦਾ ਸਮਾਨ ਲੈਣ ਕੁਛ, ਤੇ ਉਹਨੇ ਸਾਨੂੰ ਦੇਖ ਕੇ ਐਵੇਂ ਗੱਡੀ 'ਚ ਹੋਰਨ ਵਜਾਏ ਬਾਰ-ਬਾਰ, ਤੇ ਹੋਰਨ ਵਜਾਉਣ ਤੋਂ ਬਾਅਦ ਅਸੀਂ ਇਗਨੋਰ ਕਰਤੇ ਉਹਦੇ ਹੋਰਨ ਹੀ। ਤੇ ਜਦੋਂ ਅਸੀਂ ਥੋੜ੍ਹਾ ਅੱਗੇ ਗਏ, ਫਿਰ ਉਹਨੇ ਮਤਲਬ ਐਵੇਂ ਫੇਸ ਦੇ ਇਸ਼ਾਰੇ ਨਾਲ ਮਤਲਬ ਗਲਤ ਇਸ਼ਾਰਾ ਕੀਤਾ ਤੇ ਉਹਦੇ ਤਾਕੀ ਖੁੱਲੀ ਸੀਗੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਹਾਂਜੀ ਦੱਸੋ ਵੀ ਕੀ ਹੋਇਆ। ਉਹ ਤਾਕੀ 'ਚ ਬਾਹਰ ਨਿਕਲਿਆ, ਉਹਨੇ ਮੈਨੂੰ ਗਲੇ ਤੋਂ ਫੜਿਆ, ਥੱਪੜ ਮਾਰੇ ਮੇਰੇ, ਫਿਰ ਮੇਰੀ ਭੈਣ ਦੇ ਵੀ ਮਾਰੇ, ਸਾਨੂੰ ਦੋਨਾਂ ਨੂੰ ਕੁੱਟਿਆ। ਫਿਰ ਉਸ ਤੋਂ
ਨਹੀਂ ਤੇ ਬਿਨਾਂ ਗੱਲੋਂ ਥੱਪੜ ਕਿਉਂ ਮਾਰੇ ਤੁਹਾਡੇ ਫਿਰ? ਬਿਨਾਂ ਗੱਲੋਂ ਹੀ?
ਪਤਾ ਨਹੀਂ ਜੀ, ਉਹ ਗੱਡੀ ਚੋਂ ਨਿਕਲਿਆ, ਬਸ ਉਹਨੇ ਆਉਂਦੇ ਸਾਰ ਹੀ ਥੱਪੜ ਮਾਰਨੇ ਸ਼ੁਰੂ ਕਰਤੇ। ਉੱਥੇ ਸਾਰੀ ਜਨਤਾ ਸਭ ਨੇ ਦੇਖਿਆ ਜੀ, ਉੱਥੇ ਸਭ ਨੇ ਦੇਖਿਆ। ਉੱਥੇ ਮਤਲਬ 10-15 ਮਿੰਟ ਉਹ ਸਾਡੇ ਦੋਵਾਂ ਦੇ ਮਾਰਦਾ ਰਿਹਾ, ਕੋਈ ਨਹੀਂ ਆਇਆ ਹੈਗਾ। ਇੱਕ ਸਰਦਾਰ ਭਾਈ ਆਇਆ, ਉਹਨੇ ਛੁਡਾਇਆ, ਉਹ ਕਹਿੰਦਾ ਵੀ ਦੱਸੋ ਕੀ ਗੱਲਬਾਤ ਹੋ ਗਈ, ਵੀ ਕਿਉਂ ਤੁਸੀਂ ਮਾਰ ਰਹੇ ਹੋ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਦਾ ਕਰਕੇ। ਫਿਰ ਉਹਨਾਂ ਨੇ ਵੀ ਸਗੋਂ ਉਹਦੇ ਨਾਲ ਹੱਥਾਪਾਈ ਕੀਤੀ ਵੀ ਤੂੰ ਸ਼ਰੇਆਮ ਕੁੜੀਆਂ ਨੂੰ ਮਾਰ ਰਿਹਾ ਹੈ, ਵੀ ਕੀ ਚੱਕਰ ਹੈ।
ਤੇ ਉੱਥੋਂ ਭੱਜ ਕੇ ਛੁੱਟ ਕੇ ਚਲਾ ਗਿਆ। ਫਿਰ ਉੱਥੇ ਸਾਰਾ ਇਕੱਠ ਹੋ ਗਿਆ। ਫਿਰ ਦੁਬਾਰਾ ਫਿਰ ਉਹ ਆਇਆ, ਮਤਲਬ ਬੰਦੇ ਇਕੱਠੇ ਕਰਕੇ ਲੈ ਕੇ ਆਇਆ ਉਹ। ਹਥਿਆਰ ਸੀਗੇ ਉਹਨਾਂ ਕੋਲ, ਗਨ ਵਗੈਰਾ ਕਾਫੀ ਕੁਝ ਸੀਗਾ ਤੇ ਇੱਧਰੋਂ ਸਾਡੀ ਫੈਮਿਲੀ ਸਾਰੀ
ਉਹ ਕਹਿੰਦੇ ਗੱਡੀ ਦੇਖ ਲਓ ਸਾਡੀ ਥਾਣੇ ਖੜੀ ਆ, ਕੁਛ ਨਹੀਂ ਗੱਡੀ 'ਚ, ਗੱਡੀ ਖਾਲੀ ਆ ਬਿਲਕੁਲ, ਥਾਣੇ ਖੜੀ ਆ, ਕੁਛ ਨਹੀਂ।
ਨਹੀਂ, ਉਹ ਬਾਅਦ ਚ ਲੈ ਕੇ ਆਇਆ ਸੀਗਾ ਮੁੰਡੇ ਇਕੱਠੇ, ਭੱਜ ਗਿਆ ਸੀਗਾ, ਕਿਸੇ ਦੀ ਵਰਕਸ਼ਾਪ 'ਚ ਵੜ ਕੇ ਪਿੱਛੋਂ ਦੀ ਚਲਾ ਗਿਆ ਸੀਗਾ। ਫਿਰ ਉਹ ਉੱਥੋਂ ਇਕੱਠੇ ਕਰਕੇ ਲੈ ਕੇ ਆਇਆ, ਹਥਿਆਰ ਨਾਲ ਮੁੰਡੇ ਸੀਗੇ ਸਾਰੇ ਇਕੱਠੇ ਕਰਕੇ ਉਹ ਲੈ ਕੇ ਆਇਆ ਉਹਨਾਂ ਨੂੰ। ਤੇ ਉਸ ਤੋਂ ਬਾਅਦ ਸਾਡੇ ਚਾਚਾ ਸਹੁਰਾ ਕਾਫੀ ਜਣੇ ਸੀਗੇ ਉੱਥੇ, ਉਹ ਸਾਰੇ ਕਹਿੰਦੇ ਵੀ ਕਿਵੇਂ ਕੀ ਗੱਲਬਾਤ, ਉਹਨਾਂ ਨੇ ਸਾਰੇ ਉਹ ਕੀਤਾ ਤੇ ਉਲਟਾ ਉਹਨਾਂ ਨੇ ਚਾਚਾ ਸਹੁਰੇ ਦੀ ਪੱਗ ਵੀ ਉਤਾਰੀ, ਉਹਨਾਂ ਦੇ ਵੀ ਮਾਰੇ। ਤੇ ਉੱਥੇ ਇੰਨੀ ਜਨਤਾ ਖੜੀ ਸੀ, ਜਨਤਾ ਦੇ ਵਿੱਚ ਵੀ ਉਸ ਮੁੰਡੇ ਨੇ ਮੇਰੀ ਬੱਖੀ 'ਚ ਐਵੇਂ ਲੱਤਾਂ ਮਾਰੀਆਂ ਨੇ, ਸਾਰੇ ਉੱਥੇ ਗਵਾਹ ਨੇ। ਤੇ ਉੱਥੇ ਫਿਰ ਜਦੋਂ ਚਾਚਾ ਜੀ ਨੇ ਮਤਲਬ ਐਵੇਂ ਸਾਰੇ ਇਕੱਠ ਕੀਤਾ, ਸਾਰੇ ਬੋਲਣ ਲੱਗ ਗਏ ਵੀ ਸ਼ਰੇਆਮ ਐਵੇਂ ਕੁੜੀਆਂ ਨੂੰ ਉਹ ਕਰ ਰਹੇ ਹੋ, ਤੇ ਉਹਨਾਂ ਨੇ ਫਿਰ ਉੱਥੇ ਫਾਇਰ ਕੀਤਾ ਸੀਗੇ।
ਉਹ ਤਾਂ ਕਹਿੰਦੇ ਵੀ ਜਦੋਂ ਮੈਂ ਟਾਕੀ ਖੋਲੀ ਵੀ ਮੈਂ ਤਾਂ ਸਿਰਫ ਹਾਰਨ ਮਾਰਿਆ ਸੀ, ਜੂਸ ਪੀ ਰਹੇ ਸੀ ਅਸੀਂ, ਵੀ ਉਹਨਾਂ ਨੇ ਆ ਕੇ ਜੁੱਤੀ ਮਾਰੀ ਹੈ ਮੇਰੇ।
ਨਹੀਂ, ਉੱਥੇ ਕੈਮਰੇ 'ਚ ਰਿਕਾਰਡ ਹੈ ਜੀ ਸਾਰਾ ਕੁਝ, ਉੱਥੋਂ ਕਢਵਾ ਸਕਦੇ ਹੋ ਤੁਸੀਂ, ਦੇਖ
ਉਹ ਵੀ ਕਹਿੰਦੇ ਨੇ ਕੈਮਰੇ 'ਚ ਸਾਰਾ ਕੁਝ ਦੇਖ ਲੈਣ ਵੀ ਸਭ ਕਲੀਅਰ ਹੋ ਜਾਊਗਾ।
ਨਹੀਂ, ਹਾਂਜੀ ਹਾਂਜੀ, ਦੇਖ ਲਓ, ਕੋਈ ਬਿਨਾਂ ਗੱਲ ਤੋਂ ਤਾਂ ਜੁੱਤੀ ਮਾਰਦਾ ਨਹੀਂ ਹੈਗਾ ਜੀ। ਮੈਂ ਵੀ ਇੱਕ ਲੇਡੀਜ਼ ਹਾਂ ਜੀ, ਕੋਈ ਲੇਡੀਜ਼ ਬਿਨਾਂ ਗੱਲ ਤੋਂ ਤਾਂ ਮਾਰ ਨਹੀਂ ਸਕਦੀ। ਮੇਰਾ ਕਿਹੜਾ ਕੋਈ ਵੈਰ ਹੈ ਜੀ ਉਹਦੇ ਨਾਲ ਜਾਂ ਕੁਝ ਵੀ ਆ। ਨਾ ਮੈਂ ਉਹਨੂੰ ਕਦੇ ਦੇਖਿਆ ਕਰਿਆ ਨਾ ਕੁਝ ਵੀ, ਮੈਂ ਤਾਂ ਫਸਟ ਟਾਈਮ।
ਤੇ ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਫੇਸ ਤੇ ਨਾ, ਤੇ ਕਿਰਚਾਂ ਮਾਰੀਆਂ ਹੋਈਆਂ, ਟਾਂਕੇ ਵੀ ਕਈ ਲੱਗੇ ਨੇ, ਪੱਟੀਆਂ ਹੋਈਆਂ ਨੇ। ਫਿਰ ਲੋਕਾਂ ਨੇ ਡਲੇ ਵੀ ਮਾਰੇ ਨੇ ਲੋਕਾਂ ਨੇ। ਫਿਰ ਉਹ ਉੱਥੇ ਕਿਹਦਾ ਕਸੂਰ ਮੰਨੀਏ ਆਪਾਂ?
ਉੱਥੇ ਫਿਰ ਉਹਨਾਂ ਦੇ ਇਹਨਾਂ ਦਾ ਹੀ ਕਸੂਰ ਹੈ। ਅਗਰ ਕਿਸੇ ਕੁੜੀ ਨੂੰ ਐਵੇਂ ਛੇੜੋਗੇ, ਕੁਝ ਵੀ ਕਰੋਗੇ ਤਾਂ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਤੇ ਦੂਜੀ ਗੱਲ, ਕਿਸੇ ਸਰਦਾਰ ਦੀ ਪੱਗ ਨੂੰ ਹੱਥ ਪਾਉਂਦੇ ਆ, ਫਿਰ ਕੋਈ ਬਰਦਾਸ਼ਤ ਕਰੂਗਾ? ਤੁਸੀਂ ਸਰਦਾਰ ਹੋ, ਤੁਹਾਡੀ ਪੱਗ ਨੂੰ ਕੋਈ ਹੱਥ ਪਾਊ, ਤੁਸੀਂ ਸਹਿ ਲਓਗੇ? ਨਹੀਂ ਸਹਿ ਸਕਦੇ। ਕਿਸੇ ਦੀ ਧੀ ਭੈਣ ਨਾਲ ਕੋਈ ਗਲਤ ਹਰਕਤ ਕਰੂਗਾ, ਕੋਈ ਨਹੀਂ ਸਹਿੰਦਾ ਹੁੰਦਾ ਜੀ। ਕਿਸੇ ਦੀ ਕੋਈ ਜ਼ਰੂਰਤ ਨਹੀਂ, ਗੱਡੀ ਖੜੀ ਹੈ ਤੇ ਅਸੀਂ ਜਾ ਕੇ, ਸਾਡੇ ਕਿਹੜਾ ਹੱਥ 'ਚ ਕੁਝ ਸੀਗਾ ਵੀ ਜਿਹੜਾ ਅਸੀਂ ਉਹਦੇ ਮਾਰੀਆਂ ਨੇ।
ਤੁਸੀਂ ਇਹ ਉੱਥੇ ਨਹੀਂ ਗੱਲ ਮੁਕਾਉਣਾ ਚਾਹੀਦੀ, ਉੱਥੇ ਹੀ ਗੱਲ ਨੂੰ ਦੱਬ ਦਈਏ?
ਉੱਥੇ ਇੱਕ ਮੁੰਡਾ ਸੀਗਾ, ਉਹ ਕਹਿੰਦਾ ਵੀ ਅਸੀਂ ਇੱਥੇ ਚੌਂਕ 'ਚ ਇਹਨੂੰ ਲਿਆਉਂਦੇ ਆ, ਤੁਹਾਡੇ ਤੋਂ ਮਾਫੀ ਮੰਗਾਉਂਦੇ ਆ ਵੀ ਇਹਨੇ ਤੁਹਾਡੇ ਮਾਰਿਆ, ਤੁਸੀਂ ਵੀ ਇਹਦੇ ਉਲਟਾ ਮਾਰ ਦਿਓ। ਉਹ ਮੁੰਡੇ ਨੇ ਆਪਣੀ ਸੌਰੀ ਨਹੀਂ ਫੀਲ ਕੀਤੀ, ਆਪਣੀ ਗਲਤੀ ਨਹੀਂ ਐਕਸੈਪਟ ਕੀਤੀ, ਉਲਟਾ ਉਹਨੇ ਉੱਥੇ ਭੀੜ ਦੇ ਵਿੱਚ, ਇੰਨੀ ਭੀੜ ਦੇ ਵਿੱਚ ਦੁਬਾਰਾ ਫੇਰ ਮੇਰੀ ਬੱਖੀ 'ਚ ਲੱਤਾਂ ਮਾਰੀਆਂ ਨੇ, ਦੇਖ ਲਓ ਨੇ। ਹਾਂਜੀ।
ਉਹਨਾਂ ਦੀ ਗੱਡੀ ਵੀ ਭੰਨੀ ਗਈ ਬਕਾਇਦਾ, ਸਾਰੇ ਸ਼ੀਸ਼ੇ ਉਹਨਾਂ ਭੰਨਤੇ, ਗੱਡੀ ਵੀ ਬੁਰਾ ਹਾਲ ਕਰਤਾ ਗੱਡੀ ਦਾ।
ਭੱਜ ਗਿਆ ਸੀ ਨਾ, ਜਦੋਂ ਫਾਇਰ ਹੋਏ ਨੇ ਉਦੋਂ ਇਹ ਚੀਜ਼ਾਂ ਹੋਈਆਂ ਨੇ ਫਿਰ ਜਦੋਂ ਫਾਇਰ ਹੋਏ ਨੇ ਉਦੋਂ ਇਹ ਚੀਜ਼ਾਂ ਹੋਈਆਂ ਨੇ ਸਾਰੀਆਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਕੁੜੀਆਂ ਅੱਜ ਕੱਲ੍ਹ ਕੋਈ ਵੀ ਕੁੜੀਆਂ ਦਾ ਸੇਫ ਨਹੀਂ ਹੈਗੀਆਂ ਜੀ। ਤੇ ਮੇਰੇ ਕੋਲ ਛੋਟਾ ਜਿਹਾ ਬੱਚਾ ਹੈ ਵੀ ਅੱਜ ਛੋਟੀ ਜਿਹੀ ਗੱਲ ਪਿੱਛੇ ਵੀ ਉਹਨੇ ਆਪਣੀ ਸੌਰੀ ਨਹੀਂ, ਗਲਤੀ ਨਹੀਂ ਐਕਸੈਪਟ ਕੀਤੀ ਹੈਗੀ। ਗਲਤੀ ਐਕਸੈਪਟ ਕਰਦਾ ਤਾਂ ਸਾਰਾ ਕੁਝ ਹੀ ਬੰਦ ਹੋ ਜਾਣਾ ਸੀਗਾ। ਉਲਟਾ ਉਹਨੇ ਆਪਣੇ ਐਵੇਂ ਗੁੰਡਾਗਰਦੀ ਦਿਖਾਈ ਹੈ ਵੀ ਐਵੇਂ ਹਥਿਆਰ ਲੈ ਕੇ ਆਏ ਜਾਂ ਗਨ ਚ ਵੀ ਸ਼ੂਟ ਕੀਤਾ ਉਹਨਾਂ ਨੇ, ਕੁਝ ਵੀ ਕੀਤਾ। ਕੱਲ੍ਹ ਨੂੰ ਮੈਂ ਐਵੇਂ ਇੱਥੇ ਲੋਕਲ ਹੀ ਰਹਿੰਦੀ ਹਾਂ, ਮੈਂ ਬਾਜ਼ਾਰ 'ਚ ਜਾਣਾ ਕਰਨਾ ਕੁਝ ਵੀ ਕਰਨਾ, ਛੋਟਾ ਜਿਹਾ ਬੱਚਾ ਹੀ ਮੇਰੇ ਕੋਲ 3.5 ਸਾਲ ਦਾ, ਵੀ ਕੱਲ੍ਹ ਨੂੰ ਕੁਝ ਵੀ ਕਰ ਸਕਦੇ ਨੇ ਮੇਰੇ ਨਾਲ ਉਹ, ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਉਹਨਾਂ ਨੂੰ ਫੜਿਆ ਜਾਵੇ ਜਿਨ੍ਹਾਂ ਕੋਲ ਹਥਿਆਰ ਸੀਗੇ। ਇਹਨਾਂ ਨੇ ਮੇਰੇ ਨਾਲ ਐਵੇਂ ਹੱਥਾਪਾਈ ਕੀਤੀ ਹੈ, ਇਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਇਹਨਾਂ ਦਾ।
ਤੇ ਜਿਨ੍ਹਾਂ ਤੇ ਵਾਰ ਹੋਇਆ ਇਦਾਂ, ਜਿਨ੍ਹਾਂ ਦੇ ਐਡਮਿਟ ਨੇ ਅਮਰਿੰਦਰ ਸਿੰਘ, ਤੁਸੀਂ ਕੀ ਚਾਹੁੰਦੇ ਹੋ, ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ?
ਉਹਨਾਂ ਦੀ ਗਲਤੀ ਹੈ, ਉਹਨਾਂ ਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਕੱਲ੍ਹ ਨੂੰ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਵੀ ਕੁੜੀ ਨਾਲ ਹੋ ਸਕਦਾ ਜੀ। ਇੰਡੀਆ ਦੇ ਵਿੱਚ ਪਹਿਲਾਂ ਹੀ ਬਹੁਤ ਕੁਝ ਚੱਲ ਰਿਹਾ ਜੀ। ਮੇਰੀ ਥਾਂ ਤੇ ਕੋਈ ਹੋਰ ਕੁੜੀ ਹੁੰਦੀ, ਉਹਦੇ ਨਾਲ ਵੀ ਇਹ ਕੁਝ ਹੋ ਸਕਦਾ ਸੀਗਾ ਜੀ।